ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ, ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ 'ਤੇ ਸੀਗੀ। ਈਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮੁਲਾਜ਼ਮਾਂ ਉੱਪਰ ਵੀ ਚੜ੍ਹਨ ਦੀ ਪੂਰੀ ਕੋਸ਼ਿਸ਼ ਕੀਤੀ। ਜੇ ਸਾਡੇ ਮੁਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਬੀ ਸਾਡੇ ਕਿਸੇ ਮੁਲਾਜ਼ਮ ਦਾ ਨੁਕਸਾਨ ਹੋ ਜਾਣਾ ਸੀਗਾ। ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ੍ਹ ਗਈ ਹੈ ਤਾਂ ਗੱਡੀ ਪਲਟੀ ਖਾ ਗਈ ਹੈ। ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਤੇ ਗੱਡੀ 'ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਹੈ। ਸਾਨੂੰ ਉੱਥੋਂ ਚਾਰ ਪੈਕਟ ਮਿਲੇ ਨੇ ਹੀਰੋਇਨ ਦੇ, ਅੱਧਾ ਅੱਧਾ ਕਿਲੋ ਦੇ, ਜਿਹੜੇ ਕਿ 2 ਕਿਲੋ ਬਣਦੀ ਹੈਗੀ ਹੈ। ਬ੍ਰਦਰ, ਇਸ ਤਰ੍ਹਾਂ ਕਿ ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੀ ਆਪਾਂ ਕਿ ਨਸ਼ੇ ਦੇ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਉਹਦੇ ਸਬੰਧ ਵਿੱਚ ਆਪਣੇ ਸਬ ਇੰਸਪੈਕਟਰ ਅਰਜੁਨ ਕੁਮਾਰ ਹੋਣੀ ਤੇ ਨਾਲ ਉਹਨਾਂ ਦੀ ਟੀਮ ਜਿਹੜੀ ਆ ਵੈਸੇ ਇਲਾਕੇ ਦੇ ਵਿੱਚ ਮੌਜੂਦ ਸੀਗੀ, ਗਸ਼ਤ ਕਰ ਰਹੀ ਸੀਗੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਵੀ ਇਸ ਤਰ੍ਹਾਂ ਕਰਕੇ ਇੱਕ ਆਲਟੋ ਚਿੱਟੀ ਕਾਰ ਜਿਹੜੀ ਹੈ ਕਿ ਜਿਹੜੀ ਆ ਰਹੀ ਹੈ, ਉਹਦੇ ਵਿੱਚ ਦੋ ਨੌਜਵਾਨ ਬੈਠੇ ਨੇ ਜਿਹਨਾਂ ਕੋਲ ਭਾਰੀ ਮਾਤਰਾ ਵਿੱਚ ਹੀਰੋਇਨ ਹੋ ਸਕਦੀ ਹੈ ਜਾਂ ਹੈਗੀ ਹੈ, ਮਤਲਬ ਕਿ ਪੁਖਤਾ ਸੀਗੀ ਵੀ ਹੈਗੀ ਹੈ। ਉਹ ਤੋਂ ਬਾਅਦ ਇਹਨਾਂ ਨੇ ਮੈਨੂੰ ਇਤਲਾਹ ਕੀਤੀ ਹੈ। ਇਨ ਦਾ ਮੀਨ ਟਾਈਮ ਮੈਂ ਵੀ ਉਹ ਮੌਕੇ 'ਤੇ ਪਹੁੰਚ ਜਾਣਾ ਨਾਕੇ 'ਤੇ ਹੀ, ਘਰਿੰਡੀ ਨਾਕੇ ਮੋੜ 'ਤੇ। ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ, ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ 'ਤੇ ਸੀਗੀ। ਉਹ ਗੱਡੀ ਉਹਨਾਂ ਨੇ ਰੋਕੀ ਨਹੀਂ ਹੈਗੀ। ਈਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮੁਲਾਜ਼ਮਾਂ ਉੱਪਰ ਵੀ ਚੜ੍ਹਨ ਦੀ ਪੂਰੀ ਕੋਸ਼ਿਸ਼ ਕੀਤੀ। ਜੇ ਸਾਡੇ ਮੁਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਬੀ ਸਾਡੇ ਕਿਸੇ ਮੁਲਾਜ਼ਮ ਦਾ ਨੁਕਸਾਨ ਹੋ ਜਾਣਾ ਸੀਗਾ। Then ਉਹ ਗੱਡੀ ਜਿਹੜੀ ਆ ਫਿਰ ਚੱਲ ਪਈ ਆ, ਉਹਨਾਂ ਇੱਕ ਲਿੰਕ ਰੋਡ ਨੂੰ ਪਾ ਲਈ ਹੈ। ਜਦੋਂ ਆਪਾਂ ਫਿਰ ਉਹਨਾਂ ਦਾ ਪਿੱਛਾ ਕੀਤਾ ਆਪਣੀ ਗੱਡੀਆਂ ਦੇ ਨਾਲ, ਗੱਡੀ ਉਹਨਾਂ ਦੀ ਕਾਫੀ ਫਾਸਟ ਸੀਗੀ। ਅੱਗੇ ਜਾ ਕੇ ਗੁਰਦੁਆਰਾ ਸਤਲਾਣੀ ਸਾਹਿਬ ਦੇ ਨਾ ਬਾਹਰ ਮਿੱਟੀ ਦੇ ਢਿੱਗਾਂ ਲੱਗੀਆਂ ਹੋਈਆਂ ਨੇ ਕਾਫੀ। ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ੍ਹ ਗਈ ਹੈ ਤਾਂ ਗੱਡੀ ਪਲਟੀ ਖਾ ਗਈ ਹੈ। ਤੇ ਸਾਡੀ ਪੁਲਿਸ ਫੋਰਸ ਨੇ ਵਿੱਚ ਮੈਂ ਵਿੱਚ ਹੀ ਆਪਣੇ ਸਬ ਇੰਸਪੈਕਟਰ ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਤੇ ਗੱਡੀ 'ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਹੈ। ਦੌਰਾਨੇ ਸਰਚ ਸਾਨੂੰ ਉੱਥੋਂ ਚਾਰ ਪੈਕਟ ਮਿਲੇ ਨੇ ਹੀਰੋਇਨ ਦੇ, ਅੱਧਾ ਅੱਧਾ ਕਿਲੋ ਦੇ, ਜਿਹੜੇ ਕਿ 2 ਕਿਲੋ ਬਣਦੀ ਹੈਗੀ ਹੈ। ਇਨ ਦਾ ਮੀਨ ਟਾਈਮ ਕਿ ਫਿਰ ਆਪਾਂ ਨੂੰ ਇੱਕ ਹਿਊਮੈਨਿਟੀ ਗਰਾਊਂਡ ਦੇ ਵਿੱਚ ਉਹਨਾਂ ਦੋਵਾਂ ਵਿਅਕਤੀਆਂ ਨੂੰ, ਸੁਖਵਿੰਦਰ ਤੇ ਆਪਣੇ ਸਵਰਨ ਸਿੰਘ ਹੋਣਾਂ ਨੂੰ ਹਿਊਮੈਨਿਟੀ ਤੌਰ 'ਤੇ ਗਰਾਊਂਡ ਦੇ ਉੱਪਰ ਆਪਾਂ ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਹਾਂ। ਰਾਤੀ ਉਹਨਾਂ ਦੇ ਸਾਰੇ ਆਪਾਂ ਟੈਸਟ ਕਰਾਏ ਨੇ, ਸੀਟੀ ਸਕੈਨ ਵਗੈਰਾ ਕਰਾ ਕੇ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਚੋਟ ਤਾਂ ਨਹੀਂ ਲੱਗੀ, ਜਿਹੜਾ ਕਿ ਉਹ ਬਿਲਕੁਲ ਸਹੀ ਤੇ ਸਲਾਮਤ ਪਾਏ ਗਏ ਨੇ। ਸੋ ਕਹਿਣ ਤੋਂ ਭਾਵ ਇਹ ਆ ਵੀ ਕੱਲ੍ਹ ਦੀ ਇਹ ਸਾਡੀ ਜਿਹੜੀ ਹੈ ਅਚੀਵਮੈਂਟ ਸੀਗੀ ਸਾਡੀ ਪੁਲਿਸ ਫੋਰਸ ਦੀ। ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਹੈ ਪੂਰੀ ਮੁਸਤੈਦੀ ਨਾਲ, ਲਗਨ ਤੇ ਤਨਦੇਹੀ ਨਾਲ ਡਿਊਟੀ ਕਰ ਰਹੀ ਹੈ। ਜਿੰਨੇ ਵੀ ਭੈੜੇ ਅਨਸਰ ਹੈਗੇ ਨੇ ਜਾਂ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਹੈਗੇ ਨੇ, ਉਹਨਾਂ ਨੂੰ ਕਿਸੇ ਕੀਮਤ 'ਤੇ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਕੋਈ ਫਾਇਰਿੰਗ ਵੀ ਕੀਤੀ ਗਈ ਆ ਜਾਂ ਉਸ ਤਰ੍ਹਾਂ ਹੀ ਇਹਨਾਂ ਨੂੰ ਫੜਿਆ ਗਿਆ ਵਾ?
ਨਹੀਂ, ਫਾਇਰਿੰਗ ਤੇ ਚਲੋ ਖੈਰ ਐਨੀਵੇ ਆਪਾਂ ਇਹ ਤਾਂ ਮੁੱਦਾ ਹੈ ਨਹੀਂ, ਲੇਕਿਨ ਆਪਾਂ ਫੜ ਲਿਆ ਉਹਨਾਂ ਨੂੰ ਵੈਸੇ।
ਨਹੀਂ, ਉਹਨਾਂ ਕੋਲ ਹਥਿਆਰ ਸੀਗੇ?
ਹਥਿਆਰ ਹੈਗੇ ਸੀ ਉਹਨਾਂ ਕੋਲ? ਕੋਈ ਵੈਪਨ ਮਿਲਿਆ ਸਰ?
ਨਹੀਂ, ਵੈਪਨ ਨਹੀਂ ਫਿਲਹਾਲ ਮਿਲਿਆ।
ਸਰ, ਇਹ ਕਿੱਥੋਂ ਆਏ ਸੀ ਤੇ ਕਿੱਥੇ ਲੈ ਕੇ ਜਾਣੀ ਸੀ?
ਕਿੱਥੋਂ ਆਏ ਤੇ
ਹੈਰੋਇਨ ਕਿੱਥੋਂ ਲਿਆਂਦੀ ਸੀ ਇਹਨਾਂ ਨੇ?
ਇਹ ਐਕਚੁਅਲੀ ਇਹਨਾਂ
ਮਤਲਬ ਇਹਨਾਂ ਦੇ ਬੈਕਵਰਡ ਸਰ ਲਿੰਕ ਕੀ ਨੇ?
ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਵਾਉਂਦੇ ਸੀ।
ਮੈਂ ਦੱਸਦਾ, ਐਕਚੁਅਲੀ ਨਾ ਇਹ ਜਿਹੜੇ ਹੀਰੋਇਨ ਮੰਗਵਾਉਂਦੇ ਸੀ ਪਾਕਿਸਤਾਨ ਦੇ ਥਰੂ ਡਰੋਨ ਰਸਤੇ, ਔਰ ਇਹਨਾਂ ਨੂੰ ਉੱਥੋਂ ਡਰੋਨ ਰਸਤੇ ਸੁੱਟੀ ਗਈ ਸੀਗੀ, ਜਿਹੜੀ ਕਿ ਲੈ ਕੇ ਵਾਪਸ ਆ ਰਹੇ ਸੀਗੇ। ਤੇ ਜਦੋਂ ਆਪਾਂ ਇਹਨਾਂ ਨੂੰ ਰੋਕਿਆ ਤੇ ਬਸ ਮੈਂ ਤੁਹਾਨੂੰ ਦੱਸ ਦਿੱਤਾ ਵੀ ਆਹ ਘਟਨਾ ਵਾਪਰੀ ਹੈ।
ਨਹੀਂ, ਫਸਟ ਕੰਸਾਈਨਮੈਂਟ ਇਹਨਾਂ ਦੀ ਸਰ ਕਿ ਪਹਿਲੇ ਵੀ
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਸਰ?
ਨਹੀਂ, ਪਹਿਲਾਂ
ਪਹਿਲਾਂ ਵੀ ਇਸ ਤਰ੍ਹਾਂ
ਕੰਸਾਈਨਮੈਂਟ ਮੰਗਾ ਸੀ?
ਵੀ ਇਹ ਮੇਬੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ। ਇਹਦੇ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਇਹਨਾਂ ਦੇ ਪਤਾ ਲੱਗਣ ਦੀ
ਕੋਈ ਡਰੱਗ
ਕੋਈ
ਕਿੱਥੇ ਕਿੱਥੇ ਹੈ ਜੀ?
ਹਾਂਜੀ, ਉਹੀ ਮੈਂ ਕਹਿ ਰਿਹਾ ਤੁਹਾਨੂੰ ਕਿ ਉਸ ਸੰਬੰਧ ਵਿੱਚ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਡਰੱਗ ਮਨੀ ਵੀ ਬਰਾਮਦ ਹੋਈ?
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਸੀ
ਕੋਈ ਡਰੱਗ ਮਨੀ,
ਹਾਂਜੀ,
ਇਹਨਾਂ ਦੇ?
ਡਰੱਗ ਮਨੀ ਵੀ ਬਰਾਮਦ ਹੋਈ ਕੋਈ ਇਹਨਾਂ ਕੋਲ?
ਨਹੀਂ, ਡਰੱਗ ਮਨੀ ਥੋੜ੍ਹੇ ਸੀਗੇ ਪੈਸੇ ਉਹਨਾਂ ਕੋਲ ਜਿੰਨੇ ਵੀ ਸੀਗੇ। ਇੱਕ ਕੋਲ ਮੈਂ 6000 ਰੁਪਈਆ ਸੀਗਾ, ਦੂਸਰੇ ਕੋਲ I think 9000 ਕਿੰਨੇ ਸੀਗੇ।
ਸਰ, ਪਹਿਲੋਂ ਪਰਚਾ ਦਰਜ
ਕਿੰਨੇ ਸਮੇਂ ਤੋਂ ਸਰ ਲੱਗੇ ਹੋਏ ਨੇ ਜੀ?
ਤੇ ਹਾਂਜੀ,
ਸੀ ਇਹਨਾਂ ਦੇ? ਪਹਿਲੋਂ ਵੀ ਕੋਈ ਪਰਚਾ ਦਰਜ ਹੈ?
ਕੋਈ ਪਹਿਲਾਂ ਪਰਚੇ ਦਰਜ ਹੈਗੇ ਇਹਨਾਂ?
ਮੈਂ ਇਹ ਤੁਹਾਨੂੰ ਕਹਿ ਰਿਹਾ ਨਾ, ਉਹ ਆਪਾਂ ਪੂਰੀ ਆਪਾਂ ਇਹਨਾਂ ਦੀ ਬੈਕਵਰਡ ਕਰ ਰਹੇ ਹਾਂ, ਫਾਰਵਰਡ ਵੀ ਕੱਢਾਂਗੇ। ਉਹ ਜੋ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਅੰਮ੍ਰਿਤਸਰ ਦੇ ਨੇ ਦੋਨੋਂ ਰਹਿਣ ਵਾਲੇ ਸਰ?
ਹਾਂ, ਇਹ ਇੱਥੋਂ ਹੀ ਦੇ ਨੇ ਆਪਣੇ ਏਰੀਆ ਬਾਰਡਰ ਲੱਗ ਕੇ।
ਬਾਰਡਰ ਇਲਾਕੇ ਦੇ ਨੇ? ਕਿੰਨੇ ਸਮੇਂ ਤੋਂ ਸਰਗਰਮ ਨੇ ਜੀ ਇਹ?
ਕਿਉਂਕਿ ਦੇਖੋ, ਇਹਨਾਂ ਦੀਆਂ ਨਕਲੋ ਹਰਕਤਾਂ ਤੋਂ ਲੱਗਦਾ ਵੀ ਇਹ ਕਾਫੀ ਸਮੇਂ ਤੋਂ ਲਿਪਤ ਹੋਣਗੇ ਇਸ ਕੰਮ ਦੇ ਵਿੱਚ। ਬਟ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਇਹਨਾਂ ਦਾ ਪਿਛਲਾ ਪੂਰਾ ਰਿਕਾਰਡ ਆਪਾਂ ਖੰਗਾਲ ਰਹੇ ਹਾਂ। ਖੰਗਾਲਣ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਰਿਮਾਂਡ ਵਗੈਰਾ ਹਾਸਲ ਕੀਤੇ ਜੀ?
ਕੋਈ ਰਿਮਾਂਡ ਲਿਆ ਤਾਂ?
ਆਹ ਹੁਣੇ ਪੇਸ਼ ਕਰਨ ਜਾ ਰਹੇ ਹਾਂ, ਬਕਾਇਦਾ ਨਾਲ ਰਿਮਾਂਡ ਲਵਾਂਗੇ। ਤਾਂ ਹੀ ਤੁਹਾਨੂੰ ਕਹਿ ਰਹੇ ਆਪਾਂ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰਿਮਾਂਡ ਲੈ ਕੇ ਜਿਹੜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਰੇ ਸਾਂਝੇ ਕੀਤੇ ਜਾਣਗੇ।